ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਹਠੂਰ ਤੋਂ ਚੱਕ ਦਾ ਪੁਲ ਜਾ ਰਹੇ ਹਾਂ ਬਾਈ, ਮੈਂ ਤੇ ਅਜੇ ਜੋਸ਼ੀ ਸਾਹਿਬ। ਸਾਈਕਲ ਚਲਾਉਣ ਦਾ ਮਤਲਬ ਸਿਰਫ ਅਤੇ ਸਿਰਫ ਵਰਜਿਸ਼ ਜਾਂ ਲੱਤਾਂ ਕਢਾਉਣੀਆਂ ਨਹੀਂ ਗੀਆਂ। ਇਹਦੇ ਨਾਲ ਅਸੀਂ ਤਕਰੀਬਨ ਆਸੇ ਪਾਸੇ ਵਿਚਰ ਰਹੇ ਵਰਤਾਰੇ ਜਾਂ ਪਿੰਡ 'ਚ ਜਾਂ ਰਾਜਨੀਤੀ 'ਚ ਉਥਲ ਪੁਥਲ ਜੋ ਵੀ ਹੈਗੀ ਆ, ਆਪਦੀ ਬੁੱਧੀ ਦੇ ਮੁਤਾਬਕ ਉਹਦੇ 'ਤੇ ਡਿਸਕਸ ਕਰਦੇ ਹਾਂ। ਅਤੇ ਡਿਸਕਸ ਕਰਨਾ ਮਾੜਾ ਮੋਟਾ ਦਿਮਾਗ ਫਰੈਸ਼ ਹੁੰਦਾ, ਜੋ ਕੂੜਾ ਕਰਕਟ ਭਰਿਆ ਹੁੰਦਾ ਜਾਂ ਜੋ ਨੈਗੇਟਿਵ ਥੋਟ ਆਉਂਦੇ ਆ, ਉਹ ਵੀ ਕੱਢ ਆਈਦੇ ਆ ਬਾਹਰ। ਬਾਹਰ ਨਿਕਲਦਿਆਂ ਕੁਦਰਤ ਕਾਇਨਾਤ ਦੇ ਦਰਸ਼ਨ ਤਾਂ ਹੁੰਦੇ ਹੀ ਆ, ਨਾਲ ਦੀ ਨਾਲ ਬੰਦਾ ਫਰੈਸ਼ ਵੀ ਹੋ ਕੇ ਆਉਂਦਾ। ਆਮ ਲੋਕ ਕਹਿੰਦੇ ਆ ਵੀ ਸੈਰ ਕਰਨ ਨਾਲ ਬੰਦਾ ਥੱਕ ਕੇ ਸੌਂ ਜਾਂਦਾ। ਮੈਂ ਕਹਿੰਦਾ ਹੁੰਦਾ ਵੀ ਬੰਦਾ ਥੱਕ ਕੇ ਨਹੀਂ ਸੌਂਦਾ, ਉਹ ਜੋ ਵੀ ਕੂੜਾ ਕਬਾੜਾ ਹੁੰਦਾ ਉਹ ਬਾਹਰ ਕੱਢ ਆਉਂਦਾ ਸੈਰ ਦੌਰਾਨ, ਗੱਲਾਂ ਰਾਹੀਂ, ਤੁਰ ਕੇ, ਪਸੀਨੇ ਰਾਹੀਂ। ਵਿਚਾਰ ਬੰਦੇ ਨੂੰ ਗਲਤ ਜੇ ਵਿਚਾਰ ਆਉਂਦੇ ਆ ਨਾ, ਉਹ ਬੰਦੇ ਨੂੰ ਟਿਕਣ ਨਹੀਂ ਦਿੰਦੇ, ਸੌਣ ਨਹੀਂ ਦਿੰਦੇ। ਅਤੇ ਜਦੋਂ ਬੰਦਾ ਇਹਨਾਂ ਵਿਚਾਰਾਂ ਤੋਂ ਮੁਕਤ ਹੋ ਜਾਂਦਾ ਅਤੇ ਫਿਰ ਉਹਨੂੰ ਟਿਕਾ ਆਉਣਾ ਸ਼ੁਰੂ ਹੋ ਜਾਂਦਾ। ਚੱਕ ਦੇ ਪੁਲ 'ਤੇ ਪਹੁੰਚ ਗਏ ਹਾਂ ਅਤੇ 10 ਕੁ ਮਿੰਟ ਦੀ ਬ੍ਰੇਕ ਲਾਉਂਦੇ ਹੁੰਦੇ ਹਾਂ ਅਸੀਂ, ਸਟੇਅ ਕਰਦੇ ਹੁੰਦੇ ਹਾਂ। ਸਾਡੇ ਜੋਸ਼ੀ ਸਾਹਿਬ ਬੈਠੇ ਆ, ਸਾਡੇ ਯਾਮੇ ਖੜ੍ਹੇ ਆ ਮੋਟਰਸਾਈਕਲਾਂ 'ਤੇ। ਅਤੇ ਇਹ ਭਾਈ ਚੱਕ ਦੇ ਪੁਲ 'ਤੇ ਬਣ ਰਿਹਾ ਨਵਾਂ ਪ੍ਰੋਜੈਕਟ, ਕੋਈ ਪੁਲ ਦੀ ਉਸਾਰੀ ਹੋ ਰਹੀ ਆ। ਉਹ ਤਾਂ ਆਪਾਂ ਬਾਹਲਾ ਕੁਛ ਦਿਖਾ ਨਹੀਂ ਸਕਦੇ, ਪਰ ਸਰੀਰਕ ਥਕਾਵਟ ਦੇ ਨਾਲ ਨਾਲ ਮਾਨਸਿਕ ਫਰੈਸ਼ਨੈਸ ਵੀ ਮਿਲਦੀ ਆ ਸੈਰਾਂ ਜਦੋਂ ਘਰੋਂ ਬਾਹਰ ਨਿਕਲਦੇ ਹਾਂ। ਧੰਨਵਾਦ ਜੀ।